ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ Maharaja Ranjit Singh ਦੇ ਬਚਪਨ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। Maharaja Ranjit Singh ਦਾ ਜਨਮ 1780 ਈਸਵੀ ਨੂੰ ਮਹਾਂ ਸਿੰਘ ਦੇ ਘਰ ਹੋਇਆ ਸੀ। Maharaja Ranjit Singh ਦੇ ਦਾਦੇ ਦਾ ਨਾਮ ਚੜ੍ਹਤ ਸਿੰਘ ਸੀ ਤੇ ਉਸਦੇ ਪਿਤਾ ਦਾ ਨਾਮ ਮਹਾਂ ਸਿੰਘ ਸੀ ਅਤੇ ਮਾਤਾ ਦਾ ਨਾਮ ਰਾਜ ਕੌਰ। ਰਣਜੀਤ ਸਿੰਘ ਦੇ ਜਨਮ ਵੇਲੇ ਉਸਦੇ ਪਿਤਾ ਜੰਗ ਲੜ ਰਹੇ ਸਨ ਅਤੇ ਉਹਨਾਂ ਨੇ ਜੰਗ ਫਤਿਹ ਕਰ ਲਈ ਸੀ। ਫਿਰ ਮਹਾਂ ਸਿੰਘ ਨੂੰ ਇਹ ਸੁਨੇਹਾ ਲਾਇਆ ਗਿਆ ਕਿ ਉਸਦੇ ਘਰ ਪੁੱਤਰ ਦਾ ਜਨਮ ਹੋਇਆ ਹੈ। ਜਦ ਮਹਾਂ ਸਿੰਘ ਨੂੰ ਪਤਾ ਚੱਲਿਆ ਕਿ ਪੁੱਤਰ ਦਾ ਨਾਮ ਬੁੱਧ ਸਿੰਘ ਰੱਖਿਆ ਗਿਆ ਹੈ, ਤਾਂ ਮਹਾਂ ਸਿੰਘ ਨੇ ਦੇਖਿਆ ਕਿ ਅੱਜ ਅਸੀਂ ਰਣ ਜਿੱਤਿਆ ਹੈ, ਤਾਂ ਉਸਦੇ ਪੁੱਤਰ ਦਾ ਨਾਮ ਰਣਜੀਤ ਸਿੰਘ ਹੋਵੇਗਾ। ਉਸਦੇ ਪਿਤਾ ਬਹੁਤ ਖੁਸ਼ ਸਨ, ਪਰ ਛੋਟੇ ਹੁੰਦਿਆਂ ਹੀ ਰਣਜੀਤ ਸਿੰਘ ਨੂੰ ਇੱਕ ਭਿਆਨਕ ਬਿਮਾਰੀ ਨੇ ਲਪੇਟ ਲਿਆ। 5 ਸਾਲ ਦੀ ਉਮਰ ਵਿੱਚ ਉਸਨੂੰ ਚੇਚਕ ਦੀ ਬਿਮਾਰੀ ਨੇ ਘੇਰ ਲਿਆ ਸੀ। ਜਦ ਉਸਦਾ ਇਲਾਜ ਕਰਨ ਲਈ ਉਸਨੂੰ ਵੈਦ ਕੋਲ ਲੈ ਗਏ ਤਾਂ ਉਸ ਵੈਦ ਨੇ ਦੱਸਿਆ ਕਿ ਰਣਜੀਤ ਕਦੇ ਵੀ ਇੱਕ ਅੱਖ ਤੋਂ ਦੇਖ ਨਹੀਂ ਸਕੇਗਾ। ਉਸਦੇ ਪਿਤਾ ਨੂੰ ਉਸਦੀ ਬਹੁਤ ਚਿੰਤਾ ਹੋ ਰਹੀ ਸੀ। ਇਸ ਬਿਮਾਰੀ ਕਰਕੇ ਉਸਦਾ ਸਰੀਰ ਪਤਲਾ ਸੀ। ਬਿਮਾਰੀ ਕਰਕੇ ਉਸਦੇ ਚਿਹਰੇ 'ਤੇ ਕਈ ਦਾਗ ਧੱਬੇ ਪੈ ਚੁੱਕੇ ਸਨ। 12 ਸਾਲ ਦੀ ਉਮਰ ਵਿੱਚ ਹੀ ਉਸਦੇ ਪਿਤਾ ਦਾ ਦੇਹਾਂਤ ਹੋ ਗਿਆ ਸੀ। ਉਸਨੂੰ ਪੜ੍ਹਨ ਵਿੱਚ ਬਿਲਕੁਲ ਵੀ ਦਿਲਚਸਪੀ ਨਹੀਂ ਸੀ। ਘੋੜ ਸਵਾਰੀ ਅਤੇ ਤਲਵਾਰਬਾਜ਼ੀ ਦਾ ਤਾਂ ਉਸਨੂੰ ਬਚਪਨ ਤੋਂ ਹੀ ਬਹੁਤ ਸ਼ੌਕ ਸੀ। ਇੱਕ ਵਾਰ ਦੀ ਗੱਲ ਹੈ, ਉਹ ਸ਼ਿਕਾਰ ਖੇਡਦਿਆਂ ਉਸਨੂੰ ਜੰਗਲ ਵਿੱਚ ਇੱਕ ਸ਼ਿਕਾਰੀ ਟੱਕਰ ਗਿਆ। ਉਸਦਾ ਨਾਮ ਹਸ਼ਮਤ ਖਾਨ ਸੀ। ਉਹ ਮਹਾਂ ਸਿੰਘ ਦਾ ਵੀ ਦੁਸ਼ਮਣ ਸੀ। ਰਣਜੀਤ ਸਿੰਘ ਅਤੇ ਹਸ਼ਮਤ ਖਾਨ ਦਾ ਆਪਸ ਵਿੱਚ ਟਕਰਾਅ ਹੋ ਗਿਆ ਅਤੇ ਇਸ ਵਿੱਚ ਰਣਜੀਤ ਸਿੰਘ ਨੇ ਆਪਣੀ ਤਲਵਾਰ ਨਾਲ ਉਸਦੀ ਧੌਣ ਲਾਹ ਦਿੱਤੀ। ਇਸ ਘਟਨਾ ਤੋਂ ਬਾਅਦ ਰਣਜੀਤ ਸਿੰਘ ਦੀ ਚਰਚਾ ਸ਼ੁਰੂ ਹੋਣ ਲੱਗ ਪਈ। ਉਸਨੇ ਫਿਰ ਹੋਰ ਕਈ ਜਿੱਤਾਂ ਪ੍ਰਾਪਤ ਕੀਤੀਆਂ ਅਤੇ 19 ਸਾਲ ਦੀ ਉਮਰ ਵਿੱਚ ਹੀ ਉਸਨੇ ਲਾਹੌਰ ਦੀ ਜਿੱਤ ਵੀ ਪ੍ਰਾਪਤ ਕਰ ਲਈ ਸੀ। ਉਸਨੇ ਸ਼ਾਹ ਜ਼ਮਾਨ ਨੂੰ, ਜੋ ਕਿ ਲਾਹੌਰ 'ਤੇ ਕਬਜ਼ਾ ਕਰੀ ਬੈਠਾ ਸੀ, ਉਸਨੂੰ ਪੰਜਾਬ ਤੋਂ ਬਾਹਰ ਕੱਢ ਦਿੱਤਾ।
ਲੋਕਾਂ ਨੇ Maharaja Ranjit Singh ਨੂੰ ਲਾਹੌਰ ਦਾ ਰਾਜਾ ਮੰਨ ਲਿਆ। ਪਰ Maharaja Ranjit Singh ਕਦੇ ਵੀ ਰਾਜ ਤਖ਼ਤ 'ਤੇ ਨਹੀਂ ਬੈਠਾ। ਉਹ ਦਰੀ।